ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ VEDIC HILLS YouTube channel ਤੇ। ਅੱਜ ਫੇਰ ਇੱਕ ਨਵੀਂ ਵੀਡੀਓ ਨਵੀਂ ਜਾਣਕਾਰੀ ਨਾਲ ਹਾਜ਼ਰ ਹਾਂ ਔਰ ਅੱਜ ਦੀ ਜਾਣਕਾਰੀ ਜਿਹੜੀ ਹੈਗੀ ਸਾਗਵਾਨ ਬਾਰੇ ਰਹੇਗੀ ਔਰ ਸਾਗਵਾਨ ਦੇ ਜਿਹੜੇ ਬੂਟੇ ਹੈਗੇ ਕਿਸ ਤਰੀਕੇ ਨਾਲ ਲੱਗਦੇ ਆ ਔਰ ਕਿੰਨਾ ਇਹਦਾ ਫਾਸਲਾ ਰੱਖਣਾ ਆ, ਉਹ ਕਿਸ ਤਰ੍ਹਾਂ ਇਹਦੀ ਜਿਹੜੀ ਮੈਜ਼ਰਮੈਂਟ ਕਰਨੀ ਹੈਗੀ ਖੇਤ ਦੀ, ਜਾਂ ਲਾਈਨਾਂ ਸਿੱਧੀਆਂ ਜਿਹੜੀਆਂ ਕਿੱਦਾਂ ਆਪਾਂ ਬਣਾਉਣੀਆਂ ਆ, ਉਹਦੇ ਬਾਰੇ ਅੱਜ ਸਾਰੀ ਜਾਣਕਾਰੀ ਜਿਹੜੀ ਸਾਡੀ ਹੋਏਗੀ। ਸੋ ਤੁਸੀਂ ਦੇਖ ਰਹੇ ਹੋ ਜਿਵੇਂ ਕਿ ਇਹਦੇ ਖੇਤ ਦੇ ਵਿੱਚ ਜਿਹੜੀਆਂ ਹੈਗੀਆਂ ਲਾਈਨਾਂ ਜਿਹੜੀਆਂ ਬਣਾ ਲਈਆਂ ਗਈਆਂ। ਖੇਤ ਨੂੰ ਸਭ ਤੋਂ ਪਹਿਲਾਂ ਆਪਾਂ ਚੰਗੀ ਤਰ੍ਹਾਂ ਵਾਹ ਕੇ ਟਰੈਕਟਰ ਦੇ ਨਾਲ, ਕਲਟੀਵੇਟਰ ਦੇ ਨਾਲ ਤਾਂ ਤਿਆਰ ਕਰ ਲਵਾਂਗੇ। ਉਸ ਤੋਂ ਬਾਅਦ ਜਿਹੜਾ ਹੈਗਾ ਆ ਇਹਦੀਆਂ ਲਾਈਨਾਂ ਬਣਾਈਆਂ ਜਾਣਗੀਆਂ। ਅਗਰ ਤਾਂ ਆਪਣੀ ਜ਼ਮੀਨ ਹੈਗੀ ਹੈ ਰੇਤ ਵਾਲੀ, ਮੈਰਾ ਆ, ਸੈਂਡੀ ਸੋਇਲ ਹੈਗੀ ਹੈ, ਤਾਂ ਉਹਦੇ ਵਿੱਚ ਅਸੀਂ ਪਲੇਨ ਦੇ ਵਿੱਚ ਵੀ ਲਗਾ ਸਕਦੇ ਹਾਂ ਔਰ ਪਾਣੀ ਲਗਾਉਣ ਵਾਸਤੇ ਜਿਹੜੀਆਂ ਆਡਾਂ ਨਾਲ ਬਣਾ ਸਕਦੇ ਹਾਂ। ਅਗਰ ਆਪਣੀ ਚੀਕਣੀ ਮਿੱਟੀ ਹੈਗੀ ਹੈ ਤਾਂ ਉਹਦੇ ਵਿੱਚ ਅਸੀਂ ਬੈੱਡ 'ਤੇ ਉੱਤੇ ਜਿਹੜੀ ਬੂਟੇ ਜਿਹੜੇ ਲਗਾ ਸਕਦੇ ਹਾਂ ਔਰ ਨਾਲ ਜਿਹੜੀ ਖਾਲੀ ਬਣਾ ਸਕਦੇ ਹਾਂ ਪਾਣੀ ਲਗਾਉਣ ਵਾਸਤੇ ਤਾਂ ਕਿ ਸਲਾਬਾ ਰਵੇ। ਔਰ ਇਹ ਜਿਹੜੀ ਤੁਸੀਂ ਜ਼ਮੀਨ ਇਸ ਟਾਈਮ ਦੇਖ ਰਹੇ ਹੋ, ਇਹ ਸਾਡੇ ਕੋਲ ਜਿਹੜੀ ਹੈਗੀ ਚੀਕਣੀ ਮਿੱਟੀ ਹੈਗੀ ਹੈ ਔਰ ਚੀਕਣੀ ਮਿੱਟੀ ਦੇ ਵਿੱਚ ਬੂਟੇ ਜਿਹੜੇ ਲੱਗ ਰਹੇ ਆ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਖਾਲੀਆਂ ਇਹਦੇ ਵਿੱਚ ਖੇਤ ਵਿੱਚ ਮਾਰੀਆਂ ਹੋਈਆਂ ਆ ਔਰ ਖਾਲੀਆਂ ਬਣਾ ਕੇ ਇਹਦੇ ਵਿੱਚ ਬੂਟੇ ਜਿਹੜੇ ਲੱਗਣਗੇ। ਸੋ ਇਹਦੇ ਵਿੱਚ ਜਿਹੜਾ ਹੈਗਾ ਆ ਕਿ ਆਪਾਂ ਬੂਟੇ ਦਾ ਡਿਸਟੈਂਸ ਜਿਹੜਾ ਆ 8 ਬਾਈ 10 'ਤੇ ਵੈਸੇ ਲਗਾਉਂਦੇ ਆ, ਪਰ ਇੱਥੇ ਜਿਹੜਾ ਬੂਟੇ ਦਾ ਡਿਸਟੈਂਸ ਜਿਹੜਾ ਹੈਗਾ 10 ਬਾਈ 10 ਔਰ ਲਾਈਨ ਤੋਂ ਲਾਈਨ ਵੀ 10 ਫੁੱਟ 'ਤੇ ਜਿਹੜੀ ਲੱਗ ਰਹੀ ਹੈਗੀ ਹੈ। ਸੋ ਤੁਸੀਂ ਦੇਖੋ ਕਿ ਸਿੱਧੀਆਂ ਖਾਲੀਆਂ ਮਾਰਨ ਤੋਂ ਬਾਅਦ ਜਿਹੜੀ ਇਹ ਬੈੱਡ ਬਣਾਏ ਸੀਗੇ ਉਹ 10 ਬਾਈ 10 'ਤੇ ਜਿਹੜੀਆਂ ਲਾਈਨਾਂ ਬਣਾ ਕੇ ਔਰ ਉਹਦੇ ਓਪੋਜਿਟ ਸਾਈਡ 'ਤੇ ਆਪਾਂ ਰੱਸੀ ਦੇ ਨਾਲ ਜਿਹੜਾ ਹੈਗਾ 10 ਬਾਈ 10 'ਤੇ ਸਰੀਆ ਗੱਡ ਕੇ ਨਿਸ਼ਾਨ ਜਿਹੜੇ ਲਗਾ ਲਾਂਗੇ। ਔਰ ਨਿਸ਼ਾਨ ਲਗਾਉਣ ਤੋਂ ਬਾਅਦ ਜਿਹੜੇ ਬੈੱਡ ਦੇ ਉੱਤੇ ਅਸੀਂ ਬੂਟਾ ਲਗਾਉਣਾ ਆ ਉਹ ਰੱਸੀ ਦੇ ਨਾਲ ਰੱਖ ਕੇ ਆਪਾਂ ਬੂਟਾ ਜਿਹੜਾ ਲਗਾਉਂਦੇ ਜਾਵਾਂਗੇ ਤਾਂ ਕਿ ਲਾਈਨ ਤੋਂ ਲਾਈਨ ਵੀ ਸਿੱਧੀ ਰਹੇ ਔਰ ਬੂਟੇ ਤੋਂ ਬੂਟਾ ਵੀ ਜਿਹੜਾ ਸਿੱਧਾ ਰਹੇ। ਔਰ ਇਹ ਜਿਹੜੇ ਬੂਟੇ ਹੈਗੇ ਬੜੇ ਧਿਆਨ ਨਾਲ ਆਪਾਂ ਲਗਾਉਣੇ ਹੈਗੇ ਆ ਔਰ ਕਾਹਲੀ ਨਹੀਂ ਕਰਨੀ ਹੈਗੀ ਆਪਾਂ ਬੂਟੇ ਲਗਾਉਣ ਲੱਗੇ। ਜਿਸ ਤਰੀਕੇ ਨਾਲ ਤੁਸੀਂ ਦੇਖੋ ਮਜ਼ਦੂਰ ਜਿਹੜਾ ਬੂਟੇ ਲਗਾ ਰਿਹਾ ਹੈਗਾ ਆ, ਇਸ ਤਰੀਕੇ ਨਾਲ ਆਪਾਂ ਜਿਹੜੇ ਬੂਟੇ ਲਗਾਉਣੇ ਆ। ਔਰ ਅੱਜ ਜਿਹੜਾ ਇਹ ਬੂਟੇ ਲੱਗ ਰਹੇ ਆ ਇਹ ਲਗਭਗ 10 ਤੋਂ 12 ਏਕੜ ਦੇ ਵਿੱਚ ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਜਾ ਰਹੀ, ਨਜ਼ਰ ਜਾ ਰਹੀ ਹੈਗੀ ਹੈ, ਇਹ ਸਾਰੇ ਖੇਤ ਦੇ ਵਿੱਚ ਜਿਹੜੇ ਬੂਟੇ ਲੱਗਣੇ ਹੈਗੇ ਆ। ਔਰ ਇਹ ਜਿਹੜੀ ਵੀਡੀਓ ਸਾਡੀ ਹੈਗੀ ਹੈ ਇਹ ਪਹਿਲਾਂ ਦੀ ਬਣੀ ਹੋਈ ਸੀ, 15 ਮਈ ਦੇ ਲਗਭਗ ਇਹ ਬੂਟੇ ਜਿਹੜੀ ਇਹਦੀ ਪਲਾਂਟੇਸ਼ਨ ਜਿਹੜੀ ਸ਼ੁਰੂ ਹੋਈ ਸੀ। ਸੋ ਇਹ ਵੀਡੀਓ ਉਸ ਟਾਈਮ ਦੀ ਬਣੀ ਹੋਈ ਆ। ਔਰ ਜਿਵੇਂ ਕਿ ਤੁਸੀਂ ਪਿੱਛੇ ਮੇਰੀ ਵੀਡੀਓ ਦੇਖੀ ਹੋਵੇ, ਉਹਦੇ ਵਿੱਚ 3 ਮਹੀਨੇ ਦੇ ਮੈਂ ਬੂਟੇ ਦਿਖਾ ਰਿਹਾ। ਇਹ ਉਹੀ ਖੇਤ ਹੈਗਾ ਆ ਜਿਹਦੇ ਵਿੱਚ ਆਪਾਂ 15 ਮਈ ਨੂੰ ਪਲਾਂਟੇਸ਼ਨ ਜਿਹੜੀ ਸ਼ੁਰੂ ਕੀਤੀ ਸੀ ਔਰ ਹੁਣ ਜਿਹੜੇ ਬੂਟੇ ਹੈਗੇ ਆ 3 ਕੁ ਮਹੀਨੇ ਦੇ ਵਿੱਚ ਵਿੱਚ ਜਿਹੜੇ ਹੈਗੇ 6-7 ਫੁੱਟ ਤੱਕ ਬੂਟੇ ਜਿਹੜੇ ਹੋ ਗਏ ਆ। ਔਰ ਜਿਸ ਦਿਨ ਅਸੀਂ ਬੂਟੇ ਪਹੁੰਚਾਏ ਸੀਗੇ ਇੱਥੇ 15 ਮਈ ਨੂੰ, ਇਹ ਉਸ ਦਿਨ ਦੀ ਵੀਡੀਓ ਹੈਗੀ ਹੈ। ਦੇਖੋ ਤੁਸੀਂ ਗੱਡੀ ਤੋਂ ਜਿਹੜੇ ਬੂਟੇ ਉਤਰ ਰਹੇ ਹੈਗੇ ਆ ਔਰ ਇੱਥੇ ਬੂਟੇ ਜਿਹੜੇ ਅਸੀਂ ਇਕੱਠੇ ਕਰਕੇ ਰੱਖ ਦਿੱਤੇ ਸੀ। ਸੋ ਇਹਦੇ ਵਾਸਤੇ ਜਿਹੜਾ ਹੈਗਾ ਆ, ਕਾਫੀ ਕਿਸਾਨਾਂ ਦੇ ਜਿਹੜੇ ਕੁਐਸਚਨ ਆਏ ਆ ਕਿ ਇਹ ਬੂਟੇ ਲਗਾਉਣ ਵਾਸਤੇ ਜ਼ਮੀਨ ਜਿਹੜੀ ਸਾਨੂੰ ਕਿੱਦਾਂ ਦੀ ਚਾਹੀਦੀ ਹੈ। ਇਹਦੇ ਵਾਸਤੇ ਹਰ ਤਰ੍ਹਾਂ ਦੀ ਜ਼ਮੀਨ ਜਿਹੜੀ ਚੱਲ ਜਾਂਦੀ ਹੈ, ਸੈਂਡੀ ਸੋਇਲ ਵੀ ਚੱਲ ਜਾਂਦੀ ਹੈਗੀ ਹੈ, ਦੋਮਟ ਮਿੱਟੀ ਵੀ ਚੱਲ ਜਾਂਦੀ ਹੈ ਔਰ ਚੀਕਣੀ ਮਿੱਟੀ ਜਿਹੜੀ ਉਹਦੇ ਵਿੱਚ ਵੀ ਆਪਾਂ ਲਗਾ ਸਕਦੇ ਹਾਂ। ਔਰ ਇਹਦੇ ਵਿੱਚ ਜਿਹੜਾ ਹੈਗਾ ਪਾਣੀ ਜਿਹੜਾ ਜ਼ਿਆਦਾ ਖੜ੍ਹਾ ਨਹੀਂ ਹੋਣਾ ਚਾਹੀਦਾ। ਅਗਰ ਤਾਂ ਆਪਾਂ ਚੀਕਣੀ ਮਿੱਟੀ ਦੇ ਵਿੱਚ ਲਗਾ ਰਹੇ, ਜਿੱਥੇ ਪਾਣੀ ਜਿਹੜਾ ਆ ਖੜ੍ਹਾ ਹੋ ਜਾਂਦਾ, ਇੱਕ ਦੋ ਦਿਨ ਖੜ੍ਹਾ ਹੁੰਦਾ ਆ, ਤਾਂ ਉੱਥੇ ਬੂਟੇ ਜਿਹੜੇ ਅਸੀਂ ਬੈੱਡ ਦੇ ਉੱਤੇ ਲਗਾ ਸਕਦੇ ਹਾਂ। ਔਰ ਜਿਹੜੀ ਹੈਗੀ ਸੈਂਡੀ ਸੋਇਲ, ਉੱਥੇ ਅਸੀਂ ਪਲੇਨ ਦੇ ਵਿੱਚ ਵੀ ਬੂਟੇ ਜਿਹੜੇ ਲਗਾ ਸਕਦੇ ਹਾਂ। ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਆ, ਜਿੱਥੇ ਸੇਮ ਰਹਿੰਦੀ ਹੈ, ਸੇਮ ਦੇ ਵਿੱਚ ਆਪਾਂ ਬੂਟੇ ਜਿਹੜੇ ਨਹੀਂ ਲਗਾਉਣੇ ਹੁੰਦੇ ਔਰ ਸੇਮ ਏਰੀਏ 'ਚ ਆਪਾਂ ਅਵੋਇਡ ਕਰਦੇ ਹਾਂ ਕਿ ਬੂਟੇ ਨਾ ਲਗਾਏ ਜਾਣ। ਅਤੇ ਇਹ ਜਿਹੜੀ ਵੀਡੀਓ ਹੈਗੀ ਹੈ, ਇਹ ਅਗਰ ਵਧੀਆ ਲੱਗੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।